ਬਾਈ ਭੁੱਚੋ ਕਿਸਾਨ ਮੇਲੇ ਤੇ ਪਹੁੰਚੇ ਸੀ।
ਓਏ ਇੱਥੇ ਉਹਦੇ ਦੋ ਆ, ਉਹ ਲੋਹੀ ਦੇ
ਆ ਬਾਈ ਦੀਆਂ ਬੱਕਰੀਆਂ ਦੇਖੋ, ਬਾਈ ਕੋਲੇ ਪੁਰਾਣੀ ਨਸਲ ਸਾਂਭੀ ਵੀ ਹੈ ਇਹ, ਜਿਹੜੀਆਂ ਆਪਣੇ ਪਹਿਲਾਂ ਪੰਜਾਬ 'ਚ ਬੱਕਰੀਆਂ ਹੁੰਦੀਆਂ ਸੀ। ਕਿੱਡੇ ਕਿੱਡੇ ਇਹਨਾਂ ਦੇ ਕੱਦ ਹੈ। ਤੇ ਦੂਜੀ ਗੱਲ ਆਏ ਆ ਵੀ ਕੋਈ ਬੱਕਰੀ ਐ ਨਹੀਂ ਵੀ ਛੋਟੇ ਕੱਦ ਦੀ ਹੈ ਜਾਂ ਮੌਲੀ ਜੀ ਹੋਈ ਖੜੀ ਹੈ, ਕਿਉਂ ਬਈ ਇਹ ਆਪਣੇ ਪੰਜਾਬ ਦੀ ਨਸਲ ਦੀ ਖਾਸੀਅਤ ਹੀ ਇਹ ਸੀ। ਤੇ ਸਭ ਤੋਂ ਵੱਡੀ ਗੱਲ ਇਹ ਆ ਵੀ ਇਹ ਬਾਈ ਆਪਣੇ ਏਰੀਏ ਦਾ ਜੀ।
ਆ ਦੇ।
ਬਾਈ ਜੀ ਤਪਾ ਮੰਡੀ ਤੋਂ ਜੀ ਤੁਸੀਂ?
ਤਪਾ ਵੀਰੇ, ਤਪਾ।
ਹਾਂਜੀ।
ਹਾਂ, ਉਹਦੇ
ਤੇ ਕਿੰਨੀਆਂ ਕੁ ਬੱਕਰੀਆਂ ਰੱਖੀਆਂ ਬਾਈ ਆਪਣੇ ਕੋਲੇ?
ਵੀਰੇ ਇੱਥੇ ਤਾਂ ਲੈ ਮੈਂ ਦਸ ਕਾ ਤੇ ਇੱਕ ਬੋਕ ਘਰੇ, ਤਿੰਨ ਬੋਕਾ ਤੇ ਪੈਂਹਠ ਬੱਕਰੀਆਂ ਇਹਦੇ ਨਾਲ।
ਠੀਕ ਹੈ ਜੀ। ਅੱਛਾ ਜੀ। ਤੇ ਇੱਕ ਚੀਜ਼ ਬਾਈ ਇਹ ਸੀ ਵੀ ਜਿਹੜੀਆਂ ਆਪਣੇ ਮੰਡੀਆਂ ਲੱਗਣ ਲੱਗੀਆਂ ਪੰਜਾਬ 'ਚ, ਉਹਦੇ ਨਾਲ ਲੋਕਾਂ 'ਚ ਫਰਕ ਪਿਆ ਬੱਕਰੀਆਂ ਰੱਖਣ ਦਾ ਕੋਈ?
ਹਾਂ, ਪੂਰੇ ਹੀ ਪੂਰੇ ਹੀ ਪਿਆ ਵੀਰੇ ਯਾਰ।
ਤੁਹਾਡਾ ਵੀ ਮੁੱਲ ਪਿਆ ਨਾ ਉਹਦੇ ਨਾਲ ਇਹ ਚੀਜ਼ ਦਾ?
ਹਾਂ ਹਾਂ ਵੀਰੇ, ਜਿਹਦੇ ਕੋਲ ਆ ਨਸਲਾਂ ਉਹ ਤਾਂ ਦੇਖ ਕੋਈ ਮੰਡੀਆਂ ਤੇ ਨਹੀਂ, ਉਹ ਤਾਂ ਘਰੇ ਰੱਖਣਾ।
ਹਾਂਜੀ। ਹਾਂ,
ਜਿਹਨੇ ਵਿਚਾਰਿਆਂ ਨੇ ਦੇਤ ਲੈਤ ਕਰਨਾ, ਬਹੁਤ ਵਧੀਆ ਫਾਇਦਾ ਵਿਚਾਰੇ ਇਹਦਾ ਯਾਰ।
ਵੀ ਚੱਲ ਗਰੀਬ ਬੰਦਾ ਯਾਰ ਕੋਈ ਦੇ ਲੀਆਂ, ਦੋ ਦੋ ਲੈ ਲੀਆਂ।
ਹਾਂ, ਤੁੰਗ ਵਾਲੀ ਮੰਡੀ ਬੰਦ ਕਰਤੀ, ਉਹ ਬਹੁਤ ਮਾੜੀ ਗੱਲ ਵੀਰੇ ਯਾਰ।
ਸਭ ਤੋਂ ਮਾੜੀ ਗੱਲ ਆ ਉਹ ਯਾਰ, ਆਪਣੇ ਨੇੜੇ ਤੇੜੇ ਦੀ ਸਭ ਤੋਂ ਵਧੀਆ ਤੇ ਵੱਡੀ ਮੰਡੀ ਸੀ।
ਗਰੀਬਾਂ ਦਾ ਚੁੱਲ੍ਹਾ ਤੁਰਦਾ ਸੀ, ਕੋਈ ਕਿਸੇ ਨੇ ਲੈ ਲਈ ਦੇਤੀ, ਕੋਈ ਕਿਵੇਂ, ਬਹੁਤ ਵਧੀਆ।
ਹਾਂ
ਤੇ ਭਾਈ ਸਰਕਾਰਾਂ ਮਾੜੀਆਂ, ਹੁਣ ਕੀ ਕਰੀਏ?
ਹਾਂ, ਹੁਣ ਉਹੀ ਮੰਡੀ ਆ ਬਈ, ਉੱਥੋਂ ਤੱਕ ਗਰੀਬ ਬੰਦਾ ਨਹੀਂ ਪਹੁੰਚ ਸਕਦਾ।
ਨਹੀਂ ਸਾਡੇ ਵਰਗੇ ਕਿੱਥੇ
ਹਾਂ, ਕਿਉਂ ਆਏ ਆ, ਕੋਈ ਮਾਲ ਹੁੰਦਾ ਆਪਣੇ ਕੋਲੇ, ਪਹਿਲਾਂ ਤਾਂ ਪਿਕਅਪ ਕਰਾਉਣੀ ਪੈਂਦੀ ਆ, ਪੰਜ ਹਜ਼ਾਰ ਰੁਪਈਏ 'ਚ ਉੱਥੇ ਪਿਕਅਪ ਜਾਊਗੀ।
ਕਿਸੇ ਇਹ ਗਰੀਬਾਂ ਕੋਲ ਹੀ ਬੱਕਰੀਆਂ ਸੀ, ਕਿਸੇ ਨੂੰ ਲੋੜ ਆ, ਗਰਜ ਆ।
ਹਾਂ,
ਹੁਣ ਐਡੀ ਕਿਤੇ ਜਾਂਦਾ ਅਗਲਾ ਨਹੀਂ ਵਿਆਜ ਤੇ ਕੋਈ ਨਹੀਂ ਦਿੰਦਾ। ਇਹ ਨਹੀਂ ਪਤਾ ਤੈਨੂੰ ਅੱਜ ਹਾਂ ਕਹਿ ਕੇ ਅਗਲਾ ਕਹਦੇ ਯਾਰ ਬਾਈ ਆੜਤੀਆ ਨਹੀਂ ਮੰਨਿਆ।
ਨਹੀਂ ਮਿਲਦਾ ਬਈ ਅੱਜ।
ਮੇ- ਮੇਰੀ ਸੱਚੀ ਗੱਲ ਆ ਇਹ ਦਿਲ ਦੀ, ਐਨ ਜਮਾ ਤੈਨੂੰ ਪੌੜੀ ਵਾਲੇ ਸਿਰੇ ਵਾਲੇ ਡੰਡੇ ਤੋਂ ਚੜਾ ਕੇ ਥੱਲੇ ਛੱਡ ਦੇ।
ਹਾਂ ਹਾਂ
ਕਿਉਂ ਹੁਣ ਤੇ ਮੇਰੇ ਵਰਗੇ ਨੂੰ ਜਦੋਂ ਦਲਾਸਾ ਦਿੱਤਾ ਵੀ ਚੰਗਾ ਬਾਈ ਲੈ ਜੀ, ਤੇ ਉਦੋਂ ਆ ਕੇ ਚੱਲ ਬਾਈ ਆੜਤੀਆ ਜਵਾਬ ਦੇ।
ਹਾਂਜੀ।
ਹੈਂ, ਇਹ ਸਾਡੀ ਫੰਗ ਆ, ਤੇ ਪਾਵਾਂਗੇ ਮੰਡੀ 'ਚ ਰੱਖ ਦਨੇ ਆਪਦੀ ਕਰਦੇ ਸਾਰ
ਹਾਂ, ਬਾਕੀ ਘਰੇ ਖੜਾ ਵਿਕ ਜਾਂਦਾ ਜਾਨਵਰ, ਇਹ ਕੋਈ ਐ ਨਹੀਂ ਕੋਈ ਬਾਹਲਾ ਮਹਿੰਗਾ ਨਹੀਂ ਵੀ ਦਸ ਬੰਦੇ ਦੇਖਣ ਆਉਣਗੇ ਪਹਿਲਾਂ ਫੇਰ ਲੈਣਗੇ। ਜਿਹੜੀ ਦੀ ਇੱਛਾ ਬੰਦੇ ਦੀ ਉਹਨੇ ਤਾਂ ਲਈ ਲੈਣਾ।
ਲਈ।
ਇਹ ਬਈ ਬਹੁਤ ਵਧੀਆ ਚੀਜ਼ ਹੋਈ ਸੀ ਆ ਮੰਡੀਆਂ ਨਾਲ, ਆਪਣੇ ਏਰੀਏ 'ਚ ਜਿਹੜੀ ਆ ਮੰਡੀ ਬੰਦ ਹੋਈ ਹੈ, ਇਹਦੇ ਨਾਲ ਵੀ ਬਹੁਤ ਫਰਕ ਪੈਣਾ, ਕਿਉਂਕਿ ਨਵੇਂ ਜਵਾਕਾਂ ਨੂੰ ਜਾਂ ਹੋਰ ਕਿਵੇਂ ਵੀ ਲਾ ਲਓ, ਵੀਡੀਓ ਦੇਖ ਕੇ ਲਾ ਲਓ, ਸ਼ੌਂਕ ਲੱਗਿਆ ਸੀ।
ਬਹੁਤ ਬਹੁਤ ਵੀਰੇ। ਬੱਕ- ਮੇਰੀ ਗੱਲ ਹੁਣ ਚਿੱਟਾ ਦਾ ਬੰਦ ਨਹੀਂ ਹੁੰਦਾ ਤੇ ਬੱਕਰੀਆਂ ਵੀ ਨਹੀਂ ਪੈ ਗਏ।
ਹਾਂ,
ਜੇ ਮੈਂ ਇਹਦਾ ਸ਼ੌਂਕ ਅੱਗੂ ਨਸ਼ੇ ਤੇ ਨਹੀਂ ਲੱਗੂਗਾ ਜਵਾਕ, ਸਾਰਾ ਦਿਨ ਕਿਤੇ ਮਾਂਜਾ ਮਾਰ ਲਿਆ, ਕਿਤੇ ਦਾਣਾ ਪਾਤਾ, ਕਿ ਨੀਰਾ ਪਾਤਾ, ਸੁਰਤ ਨਾ ਜਾਊ।
ਕੰਮ ਕਰੂ ਆਪਦਾ ਕੋਈ। ਹਾਂ
ਤੇ ਜੇ ਹੁਣ ਵਿਹਲਾ ਬੈਠਾ ਤਾਂ ਬਾਈ ਮਾੜੇ ਕੰਮਾਂ 'ਚ ਹੀ ਜਾਊ।
ਹਾਂ, ਨਹੀਂ ਸਹੀ ਗੱਲ ਹੈ ਜੀ ਬਾਈ।
ਇਹ ਗੱਲ ਆ ਕਿ ਝੂਠੀ ਆ? ਤੇ ਜਿਹੜਾ ਬੱਕਰੀ ਜਾ ਲੈ ਲਈਆਂ ਉਹਨੂੰ ਸਾਰਾ ਦਿਨ ਸੁਰਤ ਲੈਣੀ ਨਹੀਂ ਮਿਲਦੀ, ਸਾਰਾ ਦਿਨ।
ਹਾਂ, ਬੰਦਾ ਆਪਦੇ ਕੰਮ 'ਚ ਰੁੱਝਿਆ ਰਹਿੰਦਾ।
ਹੁਣ ਸਾਨੂੰ ਨਹੀਂ ਯਾਰ ਸੁਰਤ ਲੈਣੀ ਮਿਲਦੀ ਨਹੀਂ ਜਾਣਾ।
ਹਾਂ, ਠੀਕ ਹੈ ਜੀ ਬਾਈ, ਧੰਨਵਾਦ ਜੀ।
ਠੀਕ ਆ।